ਬਾਜਕਾ ਵਜਾ ਕੇ ਤੇ ਖਾਸ ਬੰਦੇ ਲੈ ਗਏ ਟਿਕਟਾਂ। ਅਸੀਂ ਸਿੱਖ ਗਏ ਗੱਪਾਂ ਦੀ ਖੱਟੀ ਖਾਣੀ, ਅਸੀਂ ਸਿੱਖ ਗਏ ਗੱਪਾਂ ਦੀ ਖੱਟੀ ਖਾਣੀ ਤੇ ਗੁਟਕੇ ਤੇ ਹੱਥ ਰੱਖ ਕੇ। ਕੱਟਾ ਮੁੰਨ ਕੇ ਝਾਂਜਰਾਂ ਪਾਈਆਂ, ਕੱਟਾ ਮੁੰਨ ਕੇ ਝਾਂਜਰਾਂ ਪਾਈਆਂ ਤੇ ਵੋਟਾਂ ਵੇਲੇ ਦਾਨ ਕਰਨਾ ਹੈ, ਵੋਟਾਂ ਵੇਲੇ ਦਾਨ ਕਰਨਾ ਹੈ। ਪੱਗ ਬੰਨ੍ਹ ਕੇ ਭਗਤ ਸਿੰਘ ਵਾਲੀ, ਪੱਗ ਬੰਨ੍ਹ ਕੇ ਭਗਤ ਸਿੰਘ ਵਾਲੀ ਤੇ ਗੋਰਿਆਂ ਨੂੰ ਵਾਜਾਂ ਮਾਰਦੇ, ਗੋਰਿਆਂ ਨੂੰ ਵਾਜਾਂ ਮਾਰਦੇ। ਜੇ ਤੂੰ ਵੇਖਣੀ ਤਲੀ ਤੇ ਸਰ੍ਹੋਂ ਜੰਮਦੀ, ਜੇ ਤੂੰ ਵੇਖਣੀ ਤਲੀ ਤੇ ਸਰ੍ਹੋਂ ਜੰਮਦੀ ਤੇ ਵੋਟਾਂ ਵੇਲਾ ਆ ਲੈਣ ਦੇ, ਵੋਟਾਂ ਵੇਲਾ ਆ ਲੈਣ। ਗਲਾ ਘੁੱਟ ਕੇ ਵਿਚਾਰਾਂ ਦੀ ਆਜ਼ਾਦੀ ਦਾ, ਗਲਾ ਘੁੱਟ ਕੇ ਵਿਚਾਰਾਂ ਦੀ ਆਜ਼ਾਦੀ ਦਾ, ਹਿੱਕ ਤੇ ਤਿਰੰਗਾ ਗੱਡੀਏ, ਹਿੱਕ ਤੇ ਤਿਰੰਗਾ ਗੱਡੀਏ। ਜੇ ਤੂੰ ਵੇਖ, ਮੁੰਡਾ ਸਿੱਖ ਗਿਆ ਲੀਡਰੀ ਕਰਨੀ, ਮੁੰਡਾ ਸਿੱਖ ਗਿਆ ਲੀਡਰੀ ਕਰਨੀ ਤੇ ਗੰਜਿਆਂ ਨੂੰ ਕੰਘੇ ਵੇਚਦਾ, ਗੰਜਿਆਂ ਨੂੰ ਕੰਘੇ ਵੇਚਦਾ।
ਕਾਹਨ ਸਿੰਘ ਨਾਭਾ ਰਚਨਾ ਵਿਚਾਰ ਮੰਚ ਦੀ ਰਚਨਾ ਵਿਚਾਰ ਮੰਚ ਵੱਲੋਂ 26ਵਾਂ ਨਾਭਾ ਕਵਿਤਾ ਉਤਸਵ ਨਾਭਾ ਵਿਖੇ ਕਰਵਾਇਆ ਜਾ ਰਿਹਾ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਅੰਦਰ ਨਾਭਾ ਕਵਿਤਾ ਉਤਸਵ ਚੱਲ ਰਿਹਾ ਹੈ, ਕਵੀ ਆਪਣੀਆਂ ਕਵਿਤਾਵਾਂ ਸੁਣਾ ਰਹੇ ਨੇ, ਸਰੋਤੇ ਲੇਖਕ ਦੂਰੋਂ ਦੂਰੋਂ ਆ ਕੇ ਕਵਿਤਾਵਾਂ ਦਾ ਆਨੰਦ ਲੈ ਰਹੇ ਨੇ। ਦਰਅਸਲ ਸਾਡਾ ਇੱਕੋ ਹੀ ਨਿਸ਼ਾਨਾ ਰਿਹਾ ਪਿਛਲੇ 26 ਸਾਲਾਂ ਤੋਂ ਕਿ ਪੰਜਾਬ ਦੇ ਵਿੱਚ ਕਵਿਤਾ ਦਾ, ਨਾਭੇ ਦੇ ਵਿੱਚ ਕਵਿਤਾ ਦਾ ਜਿਹੜਾ ਦੀਵਾ ਉਹ ਜਗਦਾ ਰਹੇ ਤੇ ਅਸੀਂ ਇਹਦੇ ਵਿੱਚ ਬਹੁਤ ਹੱਦ ਤੱਕ ਸਫਲ ਵੀ ਹੋਏ ਹਾਂ, ਕਿਉਂਕਿ ਜਿੰਨੇ ਕਵੀ ਬੋਲਦੇ ਨੇ, 80 ਕਵੀ ਅਸੀਂ ਨੇ ਇਸ ਵਾਰੀ ਨਾਭਾ ਕਵਿਤਾ ਉਤਸਵ 'ਚ ਸਟੇਜ ਤੋਂ ਬੋਲਣ ਲਈ ਬੁਲਾਏ ਨੇ ਤੇ ਸਾਹਮਣੇ 160 ਕਵੀ ਸਾਡੇ ਸਰੋਤਿਆਂ 'ਚ ਬੈਠੇ ਨੇ ਤੇ ਸਾਡੇ ਲਈ ਮਾਣ ਦੀ ਗੱਲ ਹੈ। ਸਿਰਫ ਪੰਜਾਬ ਤੋਂ ਨਹੀਂ, ਹਿੰਦੁਸਤਾਨ ਨਹੀਂ, ਬਾਹਰਲੇ ਮੁਲਕਾਂ ਤੋਂ ਵੀ ਲੇਖਕ ਵਿਦਵਾਨ ਇੱਥੇ ਪਹੁੰਚਦੇ ਨੇ। ਅਸੀਂ ਇੱਕ ਦੂਜੇ ਨੂੰ ਗਲ ਲੱਗ ਕੇ ਮਿਲਦੇ ਹਾਂ, ਵਿਚਾਰ ਵਟਾਂਦਰੇ ਕਰਦੇ ਹਾਂ, ਸਮਾਜ ਦੀਆਂ ਸਮੱਸਿਆਵਾਂ ਬਾਰੇ ਗੱਲਾਂ ਕਰਦੇ ਹਾਂ ਜਾਂ ਜੋ ਵੀ ਇਸ ਸਮਾਜ ਦੇ ਵਿੱਚ ਹੋ ਰਿਹਾ ਜਾਂ ਸਰਕਾਰਾਂ ਦੇ ਧੱਕੇ ਹੋ ਰਹੇ ਨੇ, ਉਹਦੇ ਬਾਰੇ ਵੀ ਅਸੀਂ ਚਾਹ ਪਾਣੀ ਤੇ ਜਾਂ ਲੰਗਰ ਵੇਲੇ ਅਸੀਂ ਗੱਲਾਂ ਬਾਤਾਂ ਕਰਦੇ ਹਾਂ। ਤੇ ਸਾਡਾ ਇੱਕੋ ਨਿਸ਼ਾਨਾ ਹੈ ਕਿ ਕਵਿਤਾ ਦਾ ਦੀਵਾ ਪੰਜਾਬ ਦੇ ਵਿੱਚ ਜਗਦਾ ਰਹੇ ਤੇ ਅਸੀਂ ਆਪਣੀ ਸੱਚੀ ਸੁੱਚੀ ਕਲਮ ਦੇ ਨਾਲ ਜੋ ਵੀ ਲੋਕਾਂ ਦੇ ਮਸਲੇ ਨੇ, ਉਹਨਾਂ ਨੂੰ ਆਪਣੀਆਂ ਕਵਿਤਾਵਾਂ, ਗਜ਼ਲਾਂ, ਗੀਤਾਂ ਦੇ ਵਿੱਚ ਇਸੇ ਤਰ੍ਹਾਂ ਲੈ ਕੇ ਆਉਂਦੇ ਰਹੀਏ। ਮੈਂ ਪੰਜਾਬ ਦੇ ਲੇਖਕਾਂ ਦਾ ਬਹੁਤ ਧੰਨਵਾਦੀ ਹਾਂ ਕੇਂਦਰੀ ਪੰਜਾਬੀ ਲੇਖਕ ਸਭਾ ਵੱਲੋਂ ਕਿ ਉਹ ਇੰਨੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਦੇ ਨੇ ਕਿ ਸਾਡਾ ਮਾਣ ਨਾਲ ਸਿਰ ਉੱਚਾ ਹੁੰਦਾ।
ਕਿਹੜੇ ਕਿਹੜੇ ਸਨਮਾਨ ਅੱਜ ਦੇ ਰਹੇ ਹੋ?
ਅੱਜ ਕੰਵਰ ਚੌਹਾਨ ਯਾਦਗਾਰੀ ਪੁਰਸਕਾਰ ਜਿਹੜੇ ਹੈਗੇ ਆ, ਉਹ ਅਸੀਂ ਹਰ ਸਾਲ ਦਿੰਦੇ ਹਾਂ। ਇਸ ਵਾਰ ਜਿਹੜਾ ਨਜ਼ਮ ਦਾ ਪੁਰਸਕਾਰ ਹੈ, ਉਹ ਸਾਡੀ ਵੱਡੀ ਕਵਿੱਤਰੀ ਡਾਕਟਰ ਪਾਲ ਕੌਰ ਨੂੰ ਦਿੱਤਾ ਜਾ ਰਿਹਾ, ਉਹਨਾਂ ਦੀ ਪੁਸਤਕ ਨੂੰ ਦਿੱਤਾ ਜਾ ਰਿਹਾ ਤੇ ਗਜ਼ਲ ਪੁਰਸਕਾਰ ਹੈ ਜਿਹੜਾ, ਉਹ ਬਰਨਾਲੇ ਤੋਂ ਬੂਟਾ ਸਿੰਘ ਚੌਹਾਨ ਹੋਰਾਂ ਨੂੰ ਦਿੱਤਾ ਜਾ ਰਿਹਾ। ਦੋ ਨਵ ਪ੍ਰਤਿਭਾ ਪੁਰਸਕਾਰ ਵੀ ਦਿੱਤੇ ਜਾ ਰਹੇ ਨੇ, ਉਹ ਵੀ ਅਸੀਂ ਦੇ ਰਹੇ ਹਾਂ। ਤੇ ਬਾਕੀ ਖੁਸ਼ੀ ਦੀ ਗੱਲ ਹੈ ਕਿ ਨਾਭੇ ਦੀਆਂ ਸਾਰੀਆਂ ਸੰਸਥਾਵਾਂ ਸਾਡੀ ਭਾਈ ਕਾਹਨ ਸਿੰਘ ਨਾਭਾ ਨੂੰ, ਸਾਰੇ ਪੱਤਰਕਾਰ ਸਾਹਿਬਾਨ ਬਹੁਤ ਸਹਿਯੋਗ ਦਿੰਦੇ ਨੇ। ਕਿਸੇ ਤਰ੍ਹਾਂ ਦਾ ਕੋਈ ਇੱਥੇ ਕਿਸੇ ਨੂੰ ਵਿਸ਼ੇਸ਼ ਸਨਮਾਨ ਤਾਂ ਨਹੀਂ ਕੀਤਾ ਜਾਂਦਾ, ਪਰ ਹਰ ਇੱਕ ਦਾ ਆਦਰ ਮਾਣ ਸਤਿਕਾਰ ਜ਼ਰੂਰ ਕੀਤਾ ਜਾਂਦਾ।
ਨਾਭਾ ਕਵਿਤਾ ਉਤਸਵ ਵਿੱਚ ਆ ਕੇ ਬਹੁਤ ਹੀ ਖੁਸ਼ੀ ਅਨੁਭਵ ਕਰ ਰਹੇ ਹਾਂ, ਕਿਉਂਕਿ ਅੱਜ ਮੈਨੂੰ ਬਹੁਤ ਹੀ ਅੱਛੇ ਸ਼ਾਇਰਾਂ ਨੂੰ ਸੁਣਨ ਦਾ ਸੁਭਾਗ ਜਿਹੜਾ ਉਹ ਪ੍ਰਾਪਤ ਹੋਇਆ ਹੈ। ਔਰ ਇਹ ਲੋਕ ਨੇ ਜਿਹੜੇ ਪੰਜਾਬੀ ਜ਼ਬਾਨ ਨੂੰ ਜਿੰਦਾ ਰੱਖਣ ਵਿੱਚ ਆਪਣਾ ਉੱਦਮ ਜਿਹੜਾ ਹੈ ਉਹ ਕਰਦੇ ਪਏ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਡੀ ਜ਼ਬਾਨ ਨੂੰ ਬਹੁਤ ਖਤਰੇ ਦਰਪੇਸ਼ ਨੇ ਔਰ ਜਿਹੜੀਆਂ ਹਾਕਮ ਜਮਾਤਾਂ ਹੁੰਦੀਆਂ ਨੇ, ਉਹ ਹਮੇਸ਼ਾ ਇੱਕ ਸੱਤਾ ਦੀ ਭਾਸ਼ਾ ਬਣਾਉਣ ਦੀ ਕੋਸ਼ਿਸ਼ ਕਰਦੀਆਂ ਨੇ ਔਰ ਸੱਤਾ ਦੀ ਭਾਸ਼ਾ ਉਹਨਾਂ ਨੇ ਅੰਗਰੇਜ਼ੀ ਬਣਾਈ ਹੋਈ ਹੈ, ਉਹਦੇ ਬਦਲ ਵਜੋਂ ਨਾਲ ਹਿੰਦੀ ਬਣਾਈ ਹੋਈ ਹੈ ਔਰ ਜਿਹੜੀ ਪੰਜਾਬੀ ਹੈ, ਇਹ ਮਾੜਿਆਂ ਧੀੜਿਆਂ ਤੇ ਦਲਿਆਂ ਮਲਿਆਂ ਲੋਕਾਂ ਦੀ ਜ਼ਬਾਨ ਬਣਾ ਦਿੱਤੀ ਗਈ ਹੈ। ਔਰ ਜ਼ਬਾਨ ਦੇ ਨਾਲ ਇਸ ਅੰਦਾਜ਼ ਦੇ ਵਿੱਚ ਵਿਤਕਰਾ ਕੀਤਾ ਜਾ ਰਿਹਾ ਹੈ ਕਿ ਇੱਕ ਤਰ੍ਹਾਂ ਦਾ ਜਿਹੜਾ ਗੌਰਵ ਆਪਣੀ ਮਾਂ ਬੋਲੀ ਬਾਰੇ ਹੋਣਾ ਚਾਹੀਦਾ, ਮਾਣ ਹੋਣਾ ਚਾਹੀਦਾ ਹੈ, ਉਸ ਮਾਣ ਤੋਂ ਪੰਜਾਬੀ ਜਿਹੜੇ ਨੇ ਉਹ ਵਿਜੋਗੇ ਤੇ ਵਿਛੁੰਨੇ ਜਾ ਰਹੇ ਨੇ ਤੇ ਇੱਕ ਤਰ੍ਹਾਂ ਦੀ ਹੀਣ ਭਾਵਨਾ ਪੰਜਾਬੀ ਜ਼ਬਾਨ ਨਾਲ ਜੋੜ ਦਿੱਤੀ ਗਈ ਕਿ ਪੰਜਾਬੀ ਬੋਲਣਾ ਜਿਹੜਾ ਹੈ, ਇਹ ਆਪਣੇ ਆਪ ਨੂੰ ਬੰਦਾ ਜਿਹੜਾ ਉਹ ਹੀਣਾ ਤੇ ਛੋਟਾ ਮਹਿਸੂਸ ਕਰਦਾ ਹੈ। ਜੇ ਅੰਗਰੇਜ਼ੀ ਬੋਲੇ ਤੇ ਹਿੰਦੀ ਬੋਲੇ ਤੇ ਉਹ ਉੱਤਮ ਆਪਣੇ ਆਪ ਨੂੰ ਸਮਝਦਾ ਹੈ ਔਰ ਆਪਣਾ ਉੱਤਮਤਾ ਦਾ ਪ੍ਰਦਰਸ਼ਨ ਵੀ ਕਰਦਾ ਲੱਗਦਾ ਹੈ।
ਜਿਵੇਂ ਤੁਸੀਂ ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ ਹੈ ਵੀ ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ।
ਜੀ।
ਕੌਮ ਦਾ ਇਤਿਹਾਸ ਵੀ ਪੰਜਾਬੀ ਦੀਆਂ ਪੁਸਤਕਾਂ ਚੋਂ ਜੋ ਪਹਿਲਾਂ ਬੱਚਿਆਂ ਨੂੰ ਪੜ੍ਹਨ ਨੂੰ ਮਿਲਦਾ ਸੀ ਸਾਡੇ ਟਾਈਮ ਜਾਂ ਤੁਹਾਡੇ ਟਾਈਮ, ਉਹ ਵੀ ਖਤਮ ਕਰ ਦਿੱਤਾ ਗਿਆ।
ਇਹ ਮੈਂ ਜਿਵੇਂ ਤੁਹਾਨੂੰ ਬੇਨਤੀ ਕੀਤੀ ਆ ਨਾ, ਜਦੋਂ ਰਣਜੀਤ ਸਿੰਘ ਦਾ ਰਾਜ ਖਤਮ ਹੁੰਦਾ ਹੈ ਤੇ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਪੰਜਾਬੀ ਦੇ ਕਾਇਦੇ ਤੇ ਕਿਤਾਬਾਂ ਜਿਹੜੀਆਂ ਸਨ, ਉਹ ਘਰਾਂ ਦੇ ਵਿੱਚੋਂ ਲੱਭ ਲੱਭ ਕੇ ਤੇ ਜਿੱਦਾਂ ਨਜਾਇਜ਼ ਹਥਿਆਰ ਲੱਭੀਦੇ ਆ ਨਾ, ਉਹਨਾਂ ਦੀਆਂ ਹੋਲੀਆਂ ਬਾਲੀਆਂ ਸੀ। ਔਰ ਫਿਰ ਉਹਨਾਂ ਨੇ ਇਹ ਵੀ ਐਲਾਨ ਕੀਤਾ ਵੀ ਕਈ ਵਾਰ ਕੋਈ ਨਾ ਕੋਈ ਕਿਤਾਬ ਘਰਾਂ ਵਿੱਚ ਪਈ ਰਹਿੰਦੀ ਆ, ਤੇ ਉਹਨਾਂ ਨੇ ਇਹ ਐਲਾਨ ਕੀਤਾ ਕਿ ਜਿਹੜਾ ਬੰਦਾ ਆਪਣੇ ਘਰ ਵਿੱਚ ਲੁਕਿਆ ਹੋਇਆ, ਲੁਕਾਇਆ ਹੋਇਆ ਹਥਿਆਰ ਜਿਹੜਾ ਹੈ, ਉਹ ਥਾਣੇ 'ਚ ਲਿਆ ਕੇ ਜਮ੍ਹਾਂ ਕਰਾਊਗਾ, ਉਹਨੂੰ 1 ਆਨਾ ਇਨਾਮ ਦਿੱਤਾ ਜਾਊਗਾ ਤੇ ਜਿਹੜਾ ਕਿਤਾਬ ਲਿਆ ਕੇ ਜਮ੍ਹਾਂ ਕਰਾਵੇਗਾ, ਉਹਨੂੰ 6 ਆਨੇ ਇਨਾਮ ਦਿੱਤਾ ਜਾਊਗਾ। ਮਤਲਬ ਜ਼ਬਾਨ ਦਾ ਹਥਿਆਰ ਜਿਹੜਾ ਹੈ, ਉਹ ਦੂਜੇ ਹਥਿਆਰ ਦੇ ਨਾਲੋਂ 6 ਗੁਣਾ ਵੱਧ ਤਾਕਤਵਰ ਹੈ, ਕਿਉਂਕਿ ਜ਼ਬਾਨ ਦਾ ਹਥਿਆਰ 6 ਗੁਣਾ ਵੱਧ ਤਾਕਤਵਰ ਹੈ। ਇਹ ਹਥਿਆਰ ਆਮ ਲੋਕਾਂ ਕੋਲੋਂ ਖੋਹਣ ਦੀ ਸਦਾ ਹੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ ਔਰ ਹਾਕਮ ਜਮਾਤਾਂ ਬੜੀ ਸਾਜ਼ਿਸ਼ ਦੇ ਨਾਲ, ਬੜੀ ਬਰੀਕੀ ਦੇ ਨਾਲ ਅੱਜ ਵੀ ਸਾਡੇ ਕੋਲੋਂ ਉਹ ਹਥਿਆਰ ਜਿਹੜਾ ਸਾਡਾ ਖੋਹ ਕੇ ਤੇ ਸਾਨੂੰ ਜਿਹੜੀ ਜ਼ਿੰਦਗੀ ਦੀ ਅਸੀਂ ਜੰਗ ਲੜਨੀ ਹੈ, ਅਸੀਂ ਅੱਗੇ ਵਧਣਾ ਹੈ, ਲੋਕਾਂ ਦੇ ਨਾਲ ਆਪਣੇ ਆਪ ਨੂੰ ਜੋੜਨਾ ਹੈ, ਉਹਦੇ ਨਾਲੋਂ ਸਾਨੂੰ ਵਿਜੋਗ ਰਹੇ ਤੇ ਵਿਛੁੰਨ ਰਹੇ ਨੇ। ਔਰ ਇਹਦੇ ਵਾਸਤੇ ਚੇਤਨਤਾ ਦੀ ਬਹੁਤ ਜ਼ਰੂਰਤ ਹੈ ਔਰ ਪੰਜਾਬੀ ਜ਼ਬਾਨ ਦੇ ਵਾਸਤੇ ਇੱਕ ਲਾਮਬੰਦੀ ਜਿਹੜੀ ਆ ਉਹ ਖੜ੍ਹੀ ਕਰਨ ਦੀ ਜ਼ਰੂਰਤ ਹੈ। ਦੁੱਖ ਦੀ ਗੱਲ ਤਾਂ ਇਹ ਹੈ ਕਿ ਜਿਨ੍ਹਾਂ ਲੋਕਾਂ ਨੇ ਪੰਜਾਬੀ ਜ਼ਬਾਨ ਦੇ ਨਾਂ ਉੱਤੇ ਸੂਬਾ ਬਣਾਇਆ ਸੀਗਾ, ਉਹੀ ਪੰਜਾਬੀ ਜ਼ਬਾਨ ਨੂੰ ਭੁੱਲ ਗਏ, ਵਿਸਰ ਗਏ। ਤੇ ਉਹ ਕਿਹਾ ਸੀ ਨਾ ਫਿਰੋਜ਼ਦੀਨ ਸ਼ਰਫ ਨੇ ਕਿ ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਰਬਾਬ ਰਬਾਬੀਆਂ ਦੀ, ਸ਼ਰਫ ਜਿਨ੍ਹਾਂ ਨੇ ਪੁੱਛੀ ਨਾ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਤਾਂ ਮੈਂ ਕਹਿੰਦਾ ਕਿ ਜਿਹੜੇ ਸਾਡੇ ਸ਼ਾਇਰ ਲੋਕ ਨੇ, ਇਹ ਫਿਰ ਵੀ ਪੰਜਾਬੀ ਜ਼ਬਾਨ ਨੂੰ ਸਮਰਪਿਤ ਨੇ। ਆਪਣੀ ਹਿੰਮਤ ਨਾਲ, ਆਪਣੀ ਤਾਣ ਨਾਲ, ਜਿੰਨਾ ਕੁ ਇਹਨਾਂ ਦੇ ਵਿੱਚ ਹੈਗਾ, ਉਹ ਪੰਜਾਬੀ ਜ਼ਬਾਨ ਨੂੰ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਦਾ ਗੌਰਵ ਤੇ ਮਾਣ ਬਣਾਈ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ।
Thank you.
ਇੱਥੇ ਨਾਭਾ ਕਵਿਤਾ ਉਤਸਵ ਤਾਂ ਮੈਨੂੰ ਇਹ ਆਨਰ ਕਰ ਰਿਹਾ, ਚੰਗੀ ਗੱਲ ਹੈ, ਬੜਾ ਅੱਛਾ ਲੱਗਾ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਕਵਿਤਾ ਉਤਸਵ ਬਾਰੇ?
ਹਰ ਸਾਲ ਦੀ ਤਰ੍ਹਾਂ ਇਹ ਚੰਗਾ ਇੱਕ ਮੇਲਾ ਵੀ ਆ, ਕਵਿਤਾ ਦਾ ਮੇਲਾ ਵੀ ਆ ਤੇ ਸਾਰੇ ਰਾਈਟਰਾਂ ਦੇ ਮਿਲਣ ਦਾ ਵੀ ਇੱਕ ਸੋਰਸ ਆ। ਤੇ ਆਪਣੇ ਆਪ 'ਚ ਹੀ ਵੱਡੀ ਗੱਲ ਆ ਜਿਹਨੂੰ ਇਹ 30-32 ਸਾਲਾਂ ਤੋਂ ਚਲਾ ਰਹੇ ਲਗਾਤਾਰ।
ਤੁਸੀਂ ਲੰਬਾ ਸਮਾਂ ਮਿਹਨਤ ਕੀਤੀ ਹੈ, ਤੁਹਾਨੂੰ ਅਵਾਰਡ ਮਿਲਿਆ ਹੈ, ਉਹਦੇ ਸੰਬੰਧੀ ਕੀ ਕਹੋਗੇ?
ਤਾਂ ਮੈਨੂੰ 2023 ਦੇ ਵਿੱਚ ਮੇਰੀ ਕਿਤਾਬ ਹੈ ਮਨ ਦੀ ਚਿੱਪ, ਉਹਦੇ ਤੇ ਜਿਹੜਾ ਨੈਸ਼ਨਲ ਸਾਹਿਤ ਅਕੈਡਮੀ ਅਵਾਰਡ ਆ, ਮੈਨੂੰ ਉਹ ਮਿਲਿਆ ਤੇ ਇਹ ਹਿੰਦੁਸਤਾਨ ਦਾ ਸਭ ਤੋਂ ਵੱਡਾ ਅਵਾਰਡ ਆ ਲਿਟਰੇਚਰ 'ਚ ਤੇ ਮੈਨੂੰ ਇਸ ਗੱਲ ਦਾ ਬਹੁਤ ਚੰਗਾ ਲੱਗਦਾ ਤੇ ਮੈਂ ਖੁਸ਼ ਹਾਂ ਵੀ ਮੇਰੀ ਕਵਿਤਾ ਨੂੰ ਇੱਕ ਆਨਰ ਮਿਲਿਆ, ਇੱਕ ਸਨਮਾਨ ਨੈਸ਼ਨਲੀ ਦਿੱਤਾ ਜਾ ਰਿਹਾ।
ਕਿੰਨੀ ਦੇਰ ਤੋਂ ਸਰ ਕਵਿਤਾ ਜਿਹੜੀ ਪੜ੍ਹੀ ਜਾ ਰਹੀ ਹੈ ਤੁਹਾਡੇ ਵੱਲੋਂ ਜਾਂ ਸ਼ਾਇਰੀ ਕਰ ਰਹੇ ਹੋ?
ਮੈਂ 1978 ਤੋਂ ਲਿਖ ਰਿਹਾ, ਕਾਲਜ ਟਾਈਮ 'ਚ ਮੈਂ ਲਿਖਣਾ ਸ਼ੁਰੂ।